ਕੱਖਿਆ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਸੱਤਵੀਂ ਜਮਾਤ ਦੀ ਕਿਤਾਬ ਦੂਜਾ ਪੜਾਅ ਦਾ ਪਾਠ ਨੰਬਰ 11। ਇਹਦਾ ਜਿਹੜਾ ਸਾਡੀ ਕਵਿਤਾ ਚੱਲੀ ਹੋਈ ਸੀ ਸਮੇਂ ਦੀ ਬਹਾਰ, ਸਮੇਂ ਦੀ ਬਹਾਰ, ਤੇ ਇਹਦੇ ਲੇਖਕ ਹਨ ਧਨੀ ਰਾਮ ਚਾਤ੍ਰਿਕ। ਇਹਦੇ ਦੋ ਪੈਰਿਆਂ ਬਾਰੇ ਮੈਂ ਤੁਹਾਡੇ ਨਾਲ ਪਿੱਛੇ ਵਾਲੀ ਕੱਖਿਆ ਵਿੱਚ ਡਿਸਕਸ ਕੀਤਾ ਸੀ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਨਾਲ ਹੋਰ ਡਿਸਕਸ ਕਰਾਂਗਾ। ਵੇਖੋ, ਬਾਬਾ ਰਾਹੋਂ ਲਾਂਭੇ ਹੋ ਜਾ, ਜਾ ਨਵੀਆਂ ਦੇ ਨਾਲ ਖਲੋ ਜਾ। ਪਿਛਲੀਆਂ ਲੀਹਾਂ ਕਿੱਥੇ ਗਈਆਂ, ਈ ਸੁਣ ਹੰਭਲੇ ਮਾਰਨ ਪਈਆਂ, ਅਗਲੀਆਂ ਹੋਰ ਤਿਆਰ, ਸਮੇਂ ਦੀ ਨਵੀਓ ਨਵੀਂ ਬਹਾਰ। ਬਾਬਾ ਰਾਹੋਂ ਲਾਂਭੇ ਹੋ ਜਾ, ਜਾ ਨਵੀਆਂ ਦੇ ਨਾਲ ਖਲੋ ਜਾ। ਪਿਛਲੀਆਂ ਲੀਹਾਂ ਕਿੱਥੇ ਗਈਆਂ, ਈ ਹੁਣ ਹੰਭਲੇ ਮਾਰਨ ਪਈਆਂ, ਅਗਲੀਆਂ ਹੋਰ ਤਿਆਰ, ਸਮੇਂ ਦੀ ਨਵੀਓ ਨਵੀਂ ਬਹਾਰ। ਇਹਨਾਂ ਤੁਕਾਂ ਵਿੱਚ ਕਵੀ ਧਨੀ ਰਾਮ ਚਾਤ੍ਰਿਕ ਜੀ ਕਹਿੰਦੇ ਸੀ ਕਿ ਸਮਾਂ ਬਦਲਣ ਦੇ ਨਾਲ ਜੀ, ਨਵੇਂ ਸਮੇਂ ਦੇ ਬਦਲਣ ਦੇ ਨਾਲ ਕਵੀ ਪੁਰਾਣੇ ਲੋਕਾਂ ਨੂੰ ਸੰਬੋਧਿਤ ਕਰਦਾ ਹੁੰਦਾ, ਕਹਿੰਦਾ ਸੀ ਕਿ ਜਾ, ਤੂੰ ਜਾ, ਜਾ ਰਾਹੋਂ ਵਿੱਚੋਂ ਦੂਰ ਹੋ ਜਾ। ਉਹ ਕਹਿੰਦਾ ਵੀ ਇਹ ਖੁਦ ਕਹਿੰਦਾ ਕਿ ਪੁਰਾਣੇ ਭਾਵ ਲੋਕਾਂ ਨੂੰ ਜਾ ਰਾਹੋਂ ਲਾਂਭੇ ਹੋ ਜਾ, ਕੀ ਕਹਿੰਦਾ ਕਿ ਜਾਓ ਤੁਸੀਂ ਰਾਹੇ ਵਿੱਚੋਂ ਦੂਰ ਹੋ ਜਾ, ਜਾ ਨਵੀਆਂ ਦੇ ਨਾਲ ਖਲੋ ਜਾ, ਵੀ ਨਵੀਂ ਪੀੜ੍ਹੀ ਦੇ ਨਾਲ ਮਿਲ ਜਾਓ। ਔਰ ਕਹਿੰਦੇ ਕਿ ਤੂੰ ਰਾਹੋਂ ਲਾਂਭੇ ਹੋ ਜਾ, ਕਿ ਰਾਹ ਸੇ ਤੁਸੀਂ ਦੂਰ ਹੋ ਜਾਓ ਔਰ ਨਵੀਂ ਪੀੜ੍ਹੀ ਦੇ ਨਾਲ ਮਿਲ ਜਾਓ। ਪਿਛਲੀਆਂ ਲੀਹਾਂ, ਪਿਛਲੀਆਂ ਜੋ ਪੁਰਾਣੀਆਂ ਲੀਹਾਂ ਰਾਸਤੇ ਕਿੱਥੇ ਗਈਆਂ, ਪੁਰਾਣੇ ਜੋ ਰਾਸਤੇ ਥੇ ਉਹ ਕਿੱਥੇ ਗਏ, ਕਹਾਂ ਚਲੇ ਗਏ? ਉਹ ਕਹਿੰਦਾ ਵੀ ਪੁਰਾਣੇ ਰਾਸਤੇ ਕਿੱਥੇ ਚਲੇ ਗਏ ਨੇ, ਕਿ ਪੁਰਾਣੀਆਂ ਸਾਰੀਆਂ ਹੀ ਚੀਜ਼ਾਂ ਜਾਂ ਰਸਤੇ ਕਿੱਥੇ ਚਲੇ ਗਏ ਹਨ? ਈ ਸੁਣ, ਈ ਤਾਂ ਕੀ ਕਹਿੰਦਾ ਸੀ? ਈ ਸੁਣ ਹੰਭਲੇ ਮਾਰਨ ਪਈਆਂ, ਈ ਸੁਣ ਹੰਭਲੇ ਮਾਰਨ ਪਈਆਂ। ਈ ਸੁਣ, ਸਿਰਫ ਈ ਸੁਣ ਕਿ ਵੀ ਪੁਰਾਣੀਆਂ ਚੀਜ਼ਾਂ ਤੇ ਰਸਤੇ ਕਿੱਥੇ ਚਲੇ ਗਏ ਹਨ। ਤਾਂ ਈ ਸੁਣ ਸਿਰਫ ਕਿ ਬਈ ਸਿਰਫ ਵਾਪਸ ਪਰਤਣ ਲਈ, ਵਾਪਸ ਉਹਨਾਂ ਨੂੰ ਲਾਉਣ ਲਈ ਸਿਰਫ ਕੋਸ਼ਿਸ਼ ਕਰਦੇ ਹਨ, ਕਿਉਂਕਿ ਹੁਣ ਅੱਗੇ ਲਈ ਨਵੀਆਂ ਜਗ੍ਹਾ ਲੈ ਲਈ ਹੈ। ਕੀ ਬਈ ਈ ਸੁਣ ਅਗਲੀਆਂ ਹੋਰ ਤਿਆਰ, ਈ ਸੁਣ ਕਿ ਬਈ ਅੱਗੇ ਆਉਣ ਵਾਲੀ ਨਵੀਆਂ ਨੇ, ਅੱਗੇ ਆਉਣ ਵਾਲੀ ਨਵੀਂ ਚੀਜ਼ਾਂ ਨੇ ਜਗ੍ਹਾ ਲੈ ਲਈ ਹੈ। ਸਮਾਂ ਬਦਲ ਗਿਆ ਸੀ। ਸਮੇਂ ਦੀ ਨਵੀਓ ਨਵੀਂ ਬਹਾਰ, ਕਿ ਬਈ ਸਮੇਂ ਬਦਲ ਗਿਆ ਹੈ ਅਤੇ ਨਵੇਂ ਸਮੇਂ ਨੇ ਇੱਕ ਨਵੀਂ ਖੁਸ਼ੀ ਤੇ ਆਨੰਦ ਦਿੱਤਾ ਹੈ। ਇੱਕ ਵਾਰ ਹੋਰ ਵੇਖੋ ਜੀ, ਸਮਾਂ ਬਦਲਣ ਕਾਰਨ, ਕਿ ਵੀ ਸਮੇਂ ਬਦਲਣ ਦੇ ਕਾਰਨ ਪੁਰਾਣੇ ਲੋਕਾਂ ਨੂੰ ਸੰਬੋਧਿਤ ਕਰਦਾ ਹੁੰਦਾ ਕਵੀ ਕੀ ਕਹਿੰਦਾ ਸੀ?
ਜਾ ਤਾਂ ਰਾਹੋਂ ਵਿੱਚੋਂ ਦੂਰ ਹੋ ਜਾ, ਜਾ ਜਾ ਬਾਵੇ ਰਾਹੋਂ ਲਾਂਭੇ ਹੋ ਜਾ, ਜਾ ਤੁਸੀਂ ਰਾਹੋਂ ਵਿੱਚੋਂ ਦੂਰ ਹੋ ਜਾ, ਜਾ ਨਵੀਆਂ ਦੇ ਨਾਲ ਖਲੋ ਜਾ। ਇਹਦੇ ਵਿੱਚ ਕੀ ਕਹਿੰਦਾ ਹੈ ਕਿ ਨਵੀਂ ਪੀੜ੍ਹੀ ਦੇ ਨਾਲ ਮਿਲ ਕੇ ਜਾ, ਕਿ ਰਾਹੋਂ ਦੂਰ ਹੋ ਜਾ ਔਰ ਨਵੀਂ ਪੀੜ੍ਹੀ ਦੇ ਨਾਲ ਮਿਲ ਜਾ। ਪਿਛਲੀਆਂ ਲੀਹਾਂ ਕਿੱਥੇ ਗਈਆਂ? ਕਿ ਵੀ ਪੁਰਾਣੀਆਂ ਸਾਰੀਆਂ ਚੀਜ਼ਾਂ, ਰਸਤੇ ਕਿੱਥੇ ਚਲੇ ਗਏ ਹਨ? ਲੀਹਾਂ ਰਸਤੇ, ਪੁਰਾਣੀਆਂ ਸਾਰੀਆਂ ਚੀਜ਼ਾਂ ਤੇ ਰਸਤੇ ਕਿੱਥੇ ਚਲੇ ਗਏ ਹਨ? ਇਹ ਸੁਣ ਹੰਭਲੇ ਮਾਰਨ ਪਈਆਂ। ਕੀ ਕਹਿੰਦਾ? ਇਹ ਸੁਣ ਵਾਪਸ ਪਰਤਣ ਲਈ ਸਿਰਫ ਕੋਸ਼ਿਸ਼ ਕਰ ਰਹੇ ਹਨ। ਵੀ ਹੰਭਲੇ ਮਾਰਨ ਪਈਆਂ, ਹੰਭਲੇ ਵੀ ਕੀ ਹੁੰਦਾ ਵੀ ਕੋਸ਼ਿਸ਼, ਇਹ ਸੁਣ ਉਹਨੂੰ ਵਾਪਿਸ ਲਾਉਣ ਲਈ ਸਿਰਫ ਕੋਸ਼ਿਸ਼ ਕਰ ਰਹੀਆਂ ਹਨ। ਅਗਲੀਆਂ ਹੋਰ ਤਿਆਰ। ਕੀ ਕਹਿੰਦਾ ਕਿ ਕਿਉਂਕਿ ਹੁਣ ਅੱਗੇ ਆਉਣ ਲਈ ਨਵੀਆਂ ਨੇ ਜਗ੍ਹਾ ਲੈ ਲਈ ਹੈ। ਸਮੇਂ ਦੀ ਨਵੀਓ ਬਹਾਰ, ਸਮੇਂ ਦੀ ਨਵੀਓ ਨਵੀਂ ਬਹਾਰ। ਕਵੀ ਕਹਿੰਦਾ ਕਿ ਸਮਾਂ ਬਦਲ ਗਿਆ ਹੈ ਤੇ ਨਵੇਂ ਸਮੇਂ ਨੇ ਖੁਸ਼ੀ ਤੇ ਆਨੰਦ ਦਿੱਤਾ ਹੈ। ਅੱਗੇ ਵੇਖੋ ਜੀ, ਤੱਤੇ ਠੰਡੇ ਸਮੇਂ ਸਮੋਏ, ਵਕਤ ਨਜਿੱਠਣ ਕੋਠੇ ਇਕੱਠੇ ਹੋਏ, ਜੁਗ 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 ਚੱਕਰ ਕਾਲ ਦਾ ਚਲੇ, ਔਖੇ ਹੁੰਦੇ ਜਾਣ ਸੁਖਲੇ, ਤੁਰੀ ਰਹੇ ਰਫ਼ਤਾਰ, ਸਮੇਂ ਦੀ ਨਵੀਓ ਨਵੀਂ ਬਹਾਰ। ਵੇਖੋ ਜੀ, ਤੱਤੇ ਠੰਡੇ ਸਮੇਂ ਸਮੋਏ, ਵਕਤ ਨਜਿੱਠਣ ਇਕੱਠੇ ਹੋਏ, ਜੁਗ ਜੁਗ ਚੱਕਰ ਕਾਲ ਦਾ ਚਲੇ, ਔਖੇ ਹੁੰਦੇ ਜਾਣ ਸੁਖਲੇ, ਤੁਰ ਰਹੇ ਰਫ਼ਤਾਰ, ਸਮੇਂ ਦੀ ਨਵੀਓ ਨਵੀਂ ਬਹਾਰ। ਵੇਖੋ ਜੀ, ਸਮੇਂ ਬਦਲਦੇ ਆਉਣ ਤੇ ਨਵੇਂ ਸਮੇਂ ਦੇ ਆਉਣ ਨਾਲ ਦੁੱਖ ਸੁੱਖ ਔਖੇ ਸੌਖੇ ਵਕਤ ਵਿੱਚ ਸਭ ਸ਼ਾਮਲ ਹੋ ਗਏ, ਵੀ ਦੁੱਖ ਸੁੱਖ ਔਖੇ ਸੌਖੇ ਵਕਤ ਵਿੱਚ ਸ਼ਾਮਲ ਹੋ ਗਏ ਨਵੇਂ ਸਮੇਂ ਦੇ ਬਦਲਣ ਨਾਲ। ਸਮੇਂ ਨੂੰ ਪਾਰ ਕਰਨ ਲਈ ਇਕੱਠੇ ਹੋ ਰਹੇ ਨੇ। ਦੇਖੋ ਕੀ ਕਹਿੰਦਾ ਬਈ, ਵਕਤ ਨਜਿੱਠਣ ਇਕੱਠੇ ਹੋਏ, ਬਈ ਸਮੇਂ ਨੂੰ ਪਾਰ ਕਰਨ ਲਈ, ਨਜਿੱਠਣ ਦਾ ਮਤਲਬ ਵੀ ਪਾਰ ਕਰਨ ਲਈ, ਸਮੇਂ ਨੂੰ ਪਾਰ ਕਰਨ ਲਈ ਇਕੱਠੇ ਹੋ ਰਹੇ ਹਨ। ਇਸ ਯੁੱਗ ਤੋਂ ਬਾਅਦ ਦੂਜਾ ਯੁੱਗ ਆਉਂਦਾ ਹੈ। ਵੇਖੋ ਜੀ ਕੀ ਕਹਿੰਦਾ ਹੈ, ਜੁਗ ਜੁਗ ਚੱਕਰ ਕਾਲ ਦਾ ਚਲੇ, ਜਿਹੜਾ ਆ ਯੁੱਗ ਚੱਲਿਆ ਹੋਇਆ ਸੀ, ਇਸ ਯੁੱਗ ਤੋਂ ਬਾਅਦ ਦੂਜਾ ਯੁੱਗ ਆਉਂਦਾ ਹੈ। ਇਸ ਤਰ੍ਹਾਂ ਸਮੇਂ ਦਾ ਇਹ ਚੱਕਰ, ਸਮੇਂ ਦਾ ਜਿਹੜਾ ਚੱਕਰ ਆ ਚੱਲਦਾ ਹੀ ਰਹਿੰਦਾ ਸੀ। ਅੱਗੇ ਕੀ ਕਹਿੰਦਾ ਹੈ? ਔਖੇ ਹੁੰਦੇ ਜਾਣ ਸੁਖਲੇ। ਅੱਗੇ ਕੀ ਕਹਿੰਦਾ ਵੀ ਕਵੀ, ਹੁਣ ਔਖੇ ਸਮੇਂ ਹੁਣ ਸੌਖੇ ਹੋ ਗਏ ਹਨ ਤੇ ਜੋ ਕੋਈ ਔਖਾ ਸਮੇਂ ਸੀ, ਹੁਣ ਉਹ ਸੌਖਾ ਹੋ ਗਿਆ ਸੀ। ਇਸੇ ਤਰ੍ਹਾਂ ਸਮੇਂ ਦੀ ਰਫ਼ਤਾਰ ਚੱਲਦੀ ਰਹਿੰਦੀ ਹੈ। ਵੇਖੋ ਜੀ, ਤੁਰ ਰਹੀ ਰਫ਼ਤਾਰ, ਜੋ ਸਮੇਂ ਦੀ ਰਫ਼ਤਾਰ ਹੈ, ਉਹ ਚੱਲਦੀ ਰਹਿੰਦੀ ਹੈ। ਸਮੇਂ ਦੀ ਰਫ਼ਤਾਰ ਚੱਲਦੀ ਰਹਿੰਦੀ ਹੈ। ਪੁਰਾਣਾ ਸਮਾਂ ਬਦਲ ਗਿਆ ਸੀ ਤੇ ਨਵੇਂ ਸਮੇਂ ਦੇ ਆਉਣ ਨਾਲ ਇੱਕ ਖੁਸ਼ੀ ਤੇ ਆਨੰਦ ਆਇਆ ਹੈ। ਇੱਕ ਪੁਰਾਣਾ ਸਮਾਂ ਬਦਲ ਗਿਆ ਹੈ ਤੇ ਨਵੀਂ ਖੁਸ਼ੀ ਤੇ ਆਨੰਦ ਆਇਆ ਹੈ। ਇੱਕ ਵਾਰ ਹੋਰ ਵੇਖੋ ਜੀ। ਤੱਤੇ ਠੰਡੇ ਸਮੇਂ ਸਮੋਏ, ਵਕਤ ਨਜਿੱਠਣ ਇਕੱਠੇ ਹੋਏ। ਕਵੀ ਕਹਿੰਦਾ ਸੀ ਕਿ ਬਈ ਪੁਰਾਣੇ ਸਮੇਂ ਦੇ ਬਦਲਣ ਨਾਲ, ਨਵੇਂ ਸਮੇਂ ਦੇ ਆਉਣ ਨਾਲ ਦੁੱਖ ਸੁੱਖ, ਜਿਹੜੀ ਦੁੱਖ ਸੁੱਖ ਔਖੇ ਵਕਤ ਵਿੱਚ ਸਭ ਸ਼ਾਮਿਲ ਹੋ ਗਏ, ਦੁੱਖ ਸੁੱਖ ਔਖੇ ਵਕਤ ਵਿੱਚ ਸ਼ਾਮਿਲ ਹੋ ਗਏ ਹਨ। ਤੇ ਸਮੇਂ ਨੂੰ ਪਾਰ ਕਰਨ ਲਈ, ਕਿ ਬਈ ਵਕਤ ਨਜਿੱਠਣ, ਸਮੇਂ ਨੂੰ ਪਾਰ ਕਰਨ ਲਈ ਇਕੱਠੇ ਹੋ ਰਹੇ ਹਨ। ਜੁਗ ਜੁਗ ਚੱਕਰ ਕਾਲ ਦਾ ਚਲੇ, ਕਿ ਜੁਗ ਜੁਗ ਚੱਕਰ ਕਾਲ ਦਾ ਚੱਕਰ ਚਲੇ, ਸਮੇਂ ਦਾ ਆ ਚੱਕਰ ਇਸ ਤਰ੍ਹਾਂ ਚੱਲਦਾ ਰਹਿੰਦਾ ਸੀ ਕਿ ਜੋ ਕੋਈ ਔਖੇ ਸਨ, ਹੁਣ ਉਹ ਸੌਖੇ ਹੋ ਗਏ ਹਨ। ਵੀ ਜੁਗ ਜੁਗ ਚੱਕਰ ਕਾਲ ਦਾ ਚਲੇ, ਸਮੇਂ ਦਾ ਆ ਚੱਕਰ ਇਉਂ ਚੱਲਦਾ ਰਹਿੰਦਾ ਸੀ ਕਿ ਬਈ ਕੋਈ ਔਖੇ ਸਨ, ਹੁਣ ਉਹ ਸੌਖੇ ਹੋ ਗਏ ਹਨ। ਇਸ ਤਰ੍ਹਾਂ ਇਸ ਦੀ ਰਫ਼ਤਾਰ ਚੱਲਦੀ ਰਹਿੰਦੀ ਸੀ। ਪੁਰਾਣਾ ਸਮਾਂ ਬਦਲ ਗਿਆ ਸੀ ਤੇ ਨਵੇਂ ਸਮੇਂ ਦੇ ਨਾਲ ਨਵੀਂ ਖੁਸ਼ੀ ਤੇ ਆਨੰਦ ਲੈ ਲਿਆ ਸੀ। ਇਹ ਸਾਡੀ ਅੱਜ ਦੀ ਕਵਿਤਾ ਨਵਾਂ ਵਿਸਾ ਦੇ ਆ ਪੈਰੇ ਇੱਥੇ ਸਮਾਪਤ ਹੋਇਆ ਸੀ। ਇਹਦੀ ਵਿਕਲਪੀ ਪ੍ਰਸ਼ਨ ਤੇ ਹੋਰ ਔਖੇ ਸ਼ਬਦਾਂ ਬਾਰੇ ਮੈਂ ਤੁਹਾਡੇ ਨਾਲ ਅੱਗੇ ਵਾਲੀ ਕੱਖਿਆ ਵਿੱਚ ਡਿਸਕਸ ਕਰਾਂਗਾ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਦੱਸਣਾ ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।